Punjab ਦੇ ਵਿੱਚ ਨਸ਼ਾ ਜਿਸ ਕਦਰ ਦੇ ਨਾਲ ਵਧਦਾ ਜਾ ਰਿਹਾ, ਆਏ ਦਿਨ ਦੇਖਿਆ ਜਾ ਰਿਹਾ, ਜਿੱਥੇ ਨੌਜਵਾਨ ਮੁੰਡੇ ਇਸ ਦੇ ਲਿਪਤ ਦੇ ਵਿੱਚ ਆ ਚੁੱਕੇ ਨੇ। ਆਏ ਦਿਨ ਉਹ ਜਿਹੜਾ ਕਿ ਆਪਣੀ ਜਾਨ ਤੋਂ ਹੱਥ ਧੋ ਰਹੇ ਨੇ, ਪਰ ਇਸ ਮਾਮਲੇ ਦੇ ਵਿੱਚ ਲੜਕੀਆਂ ਵੀ ਘੱਟ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਲਗਾਤਾਰ ਨਸ਼ੇ ਦੀ ਦਲਦਲ ਦੇ ਵਿੱਚ ਲੜਕੀਆਂ ਵੀ ਧੱਸਦੀਆਂ ਜਾ ਰਹੀਆਂ ਨੇ। ਜਲੰਧਰ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਕਿ ਇੱਕ ਵਿਵਾਦਿਤ ਵੀਡੀਓ ਕਹਿ ਸਕਦੇ ਹਾਂ, ਕਿਉਂਕਿ ਇਸ ਮਾਮਲੇ ਵਿੱਚ ਜਿਸ ਤਰੀਕੇ ਦੇ ਨਾਲ ਜੋ ਗੱਲਬਾਤ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਕਿ ਲੜਕੀ ਦੇ ਵੱਲੋਂ ਲੜਕਿਆਂ ਨੂੰ ਜਿਹੜਾ ਕਿ ਇੱਕ ਰਾਤ ਬਿਤਾਉਣ ਦੇ ਪਿੱਛੇ ਨਸ਼ਾ ਦੇਣ ਦੀ ਗੱਲ ਕਹੀ ਜਾ ਰਹੀ ਹੈ। ਇਹ ਜਿਹੜੀ ਕਿ ਗੱਲ ਸਾਹਮਣੇ ਆਈ। ਹਾਲਾਂਕਿ ਲੜਕੀ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਕਿ ਲੜਕਿਆਂ ਨੇ ਉਸ ਦੇ ਨਾਲ ਬੱਸ ਸਟੈਂਡ ਦੇ ਵਿੱਚ ਛੇੜਛਾੜ ਕੀਤੀ ਹੈ, ਜਦਕਿ ਲੜਕਿਆਂ ਦਾ ਕਹਿਣਾ ਹੈ ਕਿ ਇਹ ਲੜਕੀ ਚਿੱਟੇ ਦਾ ਨਸ਼ਾ ਮੰਗਦੀ ਸੀ ਕਿ ਤੁਹਾਡੇ ਨਾਲ ਰਾਤ ਬਿਤਾ ਲਾਂਗੀ, ਪਰ ਮੈਨੂੰ ਨਸ਼ਾ ਦਿੱਤਾ ਜਾਵੇ, ਜਿਸ ਤੋਂ ਬਾਅਦ ਇਹ ਵਿਵਾਦਿਤ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
जी।
कौन छेड़ रहा था आपको?
जो अभी भाग रहा था सामने।
ਨਹੀਂ, ਵੀਡੀਓ 'ਚ ਤੁਸੀਂ ਜਿਹੜੀ ਆ ਇੱਕ ਇੱਟ ਚੱਕੀ ਹੈ, ਕਿਹਨੇ ਮਾਰਨ ਲਈ ਇੱਟ ਚੱਕੀ ਤੁਸੀਂ? ਫੋਨ ਨਹੀਂ ਫੜਨਾ, ਫੋਨ ਨਹੀਂ ਫੜਨਾ।
अच्छा, आपको छेड़ कौन रहा था? कौन छेड़ रहा था आपको?
लड़के छेड़ रहे थे मुझे, बदतमीजी कर रहे थे।
नहीं, आपने नशा किया हुआ है?
नहीं।
नहीं, क्या हुआ, क्या बात क्या हुई है?
नशा किया हुआ
कौन छेड़ रहा है मैडम? छेड़ा किसने है?
मुझे कह रहे थे कि मैं तुम्हें पैसे देता हूँ और तुम मेरे साथ चलो।
कौन कहता है?
हाँ।
कौन कह रहा था, किसके तरफ से?
जूती लेकर के मार रही थी वो।
अच्छा जी।
कह रहा था।
कहाँ के रहने वाले हो आप?
हाँ?
ਕਹਾਂ, ਕਿੱਥੇ ਰਹਿਣ ਵਾਲੇ?
मैं कहीं की भी रहने वाली हूँ, मुझसे क्या?
चलो, आप रात को बस स्टैंड आए हो, कहीं जाना था आपने?
हाँ।
कहाँ जा रहे हो आप?
दिल्ली।
दिल्ली जाना था आपने?
हाँ।
तो ये क्यों बोल रहे हैं कि ये डील कर रहे थे?
आप ये
नहीं, नशा किया हुआ है, नशा किया हुआ है आपने? किसी चीज का नशा
बंद करो, ये सब क्या है? ये सब बंद।
ਇੰਦਰਜੀਤ ਹੈ ਭਾਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਮਕਸੂਦਾਂ ਦਾ ਭਾਜੀ।
ਮਕਸੂਦਾ ਦਾ। ਅੱਛਾ, ਉਦਾਂ ਕੀ ਗੱਲ ਕੀ ਇਹਨਾਂ ਨਾਲ ਤੁਹਾਡੀ?
ਭਾਜੀ, ਇਹਦੇ ਨਾਲ ਕੋਈ, ਮੈਂ ਰੋਟੀ ਪੈਕ ਕਰਾਉਣ ਆਇਆ ਸੀ ਇੱਥੇ।
ਜੀ।
ਤੇ ਇੱਥੇ ਦੋ ਤਿੰਨ ਮੁੰਡੇ ਹੈਗੇ ਸੀ, ਉਹਨਾਂ ਨੂੰ ਇਹ ਗਾਲਾਂ ਕੱਢਦੀ ਪਈ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਕੀ ਗੱਲ ਹੋਈ? ਤੇ ਇਹ ਭਾਜੀ ਡੀਲ ਕਰਦੀ ਪਈ ਸੀ ਉਹਨਾਂ ਨਾਲ ਸੈਕਸ ਦੇ ਰਿਗਾਰਡਿੰਗ। ਤੇ ਇਹਨਾਂ ਨੂੰ ਪੁੱਛਿਆ ਕਿ ਕੀ ਗੱਲ ਹੋਈ ਹੈ? ਇਹ ਭਾਜੀ ਗਾਲਾਂ ਕੱਢਣ ਲੱਗੀ। ਇਹ ਉਹਨੂੰ ਆਫਰ ਦਿੰਦੀ ਪਈ ਸੀ ਕਿ ਮੈਂ ਤੁਹਾਨੂੰ ਮਤਲਬ ਫ੍ਰੀ ਚ ਇਦਾਂ ਕਰ ਦੂੰਗੀ, ਤੁਸੀਂ ਮੈਨੂੰ ਚਿੱਟਾ ਕਰਾ ਦਿਓ।
आप ये
ਡੀਲ ਕਰ ਰਹੇ ਥੇ।
नहीं, नशा किया हुआ है, नशा किया हुआ है आपने? किसी चीज का नशा?
बंद करो, ये सब क्या है? ये सब।
ਅੱਧੀ ਰਾਤ ਨੂੰ ਬੱਸ ਸਟੈਂਡ ਦੇ ਉੱਤੇ ਇੱਕ ਔਰਤ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ ਹੈ। ਇੱਕ ਵਿਅਕਤੀ ਦੇ ਵੱਲੋਂ ਇਸ ਔਰਤ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ। ਉਸ ਵਿਅਕਤੀ ਦਾ ਕਹਿਣਾ ਹੈ ਕਿ ਇਹ ਔਰਤ ਬੱਸ ਸਟੈਂਡ ਦੇ ਉੱਤੇ ਆਏ ਕੁਝ ਮੁੰਡਿਆਂ ਦੇ ਨਾਲ ਡੀਲ ਕਰ ਰਹੀ ਸੀ ਦੇਹ ਵਪਾਰ ਦੀ, ਪਰ ਜਿਵੇਂ ਹੀ ਇਸ ਵਿਅਕਤੀ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਲਟ ਇਸ ਔਰਤ ਨੇ ਇਸ ਵਿਅਕਤੀ ਦੇ ਉੱਪਰ ਹੀ ਗਲਤ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ। ਤਾਂ ਦੱਸ ਦਈਏ ਕਿ ਵੀਡੀਓ ਜੋ ਹੈ ਉਹ ਜਲੰਧਰ ਦੇ ਬੱਸ ਸਟੈਂਡ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਔਰਤ ਦੇ ਵੱਲੋਂ ਕੁਝ ਮੁੰਡਿਆਂ ਦੇ ਨਾਲ ਇਲਜ਼ਾਮ ਲੱਗੇ ਨੇ ਕਿ ਦੇਹ ਵਪਾਰ ਦੇ ਲਈ ਡੀਲ ਕਰ ਰਹੀ ਸੀ। ਔਰਤ ਦੇ ਵੱਲੋਂ ਮੁੰਡਿਆਂ ਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਉਹ ਰਾਤ ਨੂੰ ਉਹਨਾਂ ਦੇ ਨਾਲ ਸੌਣ ਦੇ ਲਈ ਤਿਆਰ ਹੈ, ਸਿਰਫ ਉਸ ਨੂੰ ਬਦਲੇ ਦੇ ਵਿੱਚ ਚਿੱਟਾ ਯਾਨੀ ਕਿ ਨਸ਼ਾ ਖਰੀਦ ਕੇ ਦੇ ਦਿੱਤਾ ਜਾਵੇ। ਹਾਲਾਂਕਿ ਇਸ ਮੌਕੇ ਦੇ ਉੱਤੇ ਕੀ ਕੁਝ ਹੋਇਆ, ਇਸ ਵੀਡੀਓ ਦੇ ਵਿੱਚ ਤੁਸੀਂ ਖੁਦ ਹੀ ਦੇਖ ਲਓ।
लड़के सब छेड़ रहे थे मुझे।
ਭਾਜੀ, ਇਹਨੇ ਗਾਲਾਂ
कौन छेड़ रहा था आपको?
कौन लड़का छेड़ता जी?
कौन छेड़ रहा था आपको?
जो अभी भाग रहा था सामने।
ਨਹੀਂ, ਵੀਡੀਓ 'ਚ ਤੁਸੀਂ ਜਿਹੜੀ ਆ ਇੱਕ ਇੱਟ ਚੱਕੀ ਹੈ, ਕਿਹਨੇ ਮਾਰਨ ਲਈ ਇੱਟ ਚੱਕੀ ਤੁਸੀਂ?
ਭਾਜੀ, ਕਿਸੇ ਨੇ
ਫੋਨ ਨਹੀਂ ਫੜਨਾ, ਫੋਨ ਨਹੀਂ ਫੜਨਾ।
अच्छा, आपको छेड़ कौन रहा था? कौन छेड़ रहा था आपको?
लड़के छेड़ रहे थे मुझे, बदतमीजी कर रहे थे।
नहीं, आपने नशा किया हुआ है?
नहीं।
नहीं, क्या हुआ, क्या बात क्या हुई है?
नशा किया हुआ है?
कौन छेड़ रहा है मैडम? छेड़ा किसने है?
मुझे कह रहे थे कि मैं तुम्हें पैसे देता हूँ और तुम मेरे साथ चलो।
कौन कहता है?
हाँ।
कौन कह रहा था, किसके तरफ से?
जूती लेकर के मार रही थी वो।
अच्छा जी।
कह रहा था।
कहाँ के रहने वाले हो आप?
हाँ?
ਕਹਾਂ, ਕਿੱਥੇ ਰਹਿਣ ਵਾਲੇ?
मैं कहीं की भी रहने वाली हूँ, मुझसे क्या?
चलो, आप रात को बस स्टैंड आए हो, कहीं जाना था आपने?
हाँ।
कहाँ जा रहे हो आप?
दिल्ली।
दिल्ली जाना था आपने?
हाँ।
तो ये क्यों बोल रहे हैं कि ये डील कर रहे थे?
आप ये
नहीं, नशा किया हुआ है, नशा किया हुआ है आपने? किसी चीज का नशा?
बंद करो, ये सब क्या है? ये सब बंद।
ਇੰਦਰਜੀਤ ਹੈ ਭਾਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਮਕਸੂਦਾਂ ਦਾ ਭਾਜੀ।
ਮਕਸੂਦਾ ਦਾ। ਅੱਛਾ, ਉਦਾਂ ਕੀ ਗੱਲ ਕੀ ਇਹਨਾਂ ਨਾਲ ਤੁਹਾਡੀ?
ਭਾਜੀ, ਇਹਦੇ ਨਾਲ ਕੋਈ, ਮੈਂ ਰੋਟੀ ਪੈਕ ਕਰਾਉਣ ਆਇਆ ਸੀ ਇੱਥੇ। ਤੇ ਇੱਥੇ ਦੋ ਤਿੰਨ ਮੁੰਡੇ ਹੈਗੇ ਸੀ, ਉਹ ਉਹਨਾਂ ਨੂੰ ਇਹ ਗਾਲਾਂ ਕੱਢਦੀ ਪਈ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਕੀ ਗੱਲ ਹੋਈ? ਤੇ ਇਹ ਭਾਜੀ ਡੀਲ ਕਰਦੀ ਪਈ ਸੀ ਉਹਨਾਂ ਨਾਲ ਸੈਕਸ ਦੇ ਰਿਗਾਰਡਿੰਗ। ਤੇ ਇਹਨਾਂ ਨੂੰ ਪੁੱਛਿਆ ਕਿ ਕੀ ਗੱਲ ਹੋਈ ਹੈ? ਇਹ ਭਾਜੀ ਗਾਲਾਂ ਕੱਢਣ ਲੱਗੀ। ਇਹ ਉਹਨੂੰ ਆਫਰ ਦਿੰਦੀ ਪਈ ਸੀ ਕਿ ਮੈਂ ਤੁਹਾਨੂੰ ਮਤਲਬ ਫ੍ਰੀ ਚ ਇਦਾਂ ਕਰ ਦੂੰਗੀ, ਤੁਸੀਂ ਮੈਨੂੰ ਚਿੱਟਾ ਕਰਾ ਦਿਓ।
ਖੈਰ, ਵੀਡੀਓ ਦੀ ਅਸਲ ਸੱਚਾਈ ਕੀ ਹੈ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਇੱਥੇ ਜੇਕਰ ਗੱਲ ਨਸ਼ੇ ਦੀ ਕਰ ਲਈ ਜਾਵੇ ਤਾਂ ਨਸ਼ਾ ਲਗਾਤਾਰ ਵਧਦਾ ਜਾ ਰਿਹਾ। ਨੌਜਵਾਨ ਪੀੜ੍ਹੀ, ਮੁੰਡੇ ਕੁੜੀਆਂ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀਆਂ ਜਾ ਰਹੀਆਂ ਨੇ। Bureau report, Harf Punjab TV.